ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਅਰਵਿੰਦ ਕੇਜਰੀਵਾਲ ਬਾਰੇ ਰਾਊਸ ਐਵੀਨਿਊ ਅਦਾਲਤ ਵੱਲੋਂ ਦਿੱਤੇ ਫੈਸਲੇ ਦਾ ਸਵਾਗਤ ਕੀਤਾ। ਉਹਨਾਂ ਆਖਿਆ ਕਿ ਆਮ ਆਦਮੀ ਪਾਰਟੀ ਆਪਣੇ ਕੀਤੇ ਪਾਪਾਂ ਦੀ ਸਜ਼ਾ ਭੁਗਤ ਰਹੀ ਹੈ।
ਰੋਜ਼ ਐਵਨਿਊ ਕੋਰਟ ਦਾ ਫੈਸਲਾ ਸਵਾਗਤਯੋਗ ਹੈ। ਆਮ ਆਦਮੀ ਪਾਰਟੀ ਦਾ ਚੋਲਾ ਓੜ੍ਹ ਕੇ ਜਿਹੜੀ ਰਾਜਸ਼ਾਹੀ ਆਪਦਾ ਪਾਰਟੀ ਦਿੱਲੀ 'ਚ ਚਲਾ ਰਹੀ ਸੀ, ਸ਼ੀਸ਼ ਮਹਿਲ ਦੇ ਸ਼ਹਿਨਸ਼ਾਹ ਦੀ ਧੋਖਾਧੜੀ, ਲੁੱਟ ਖਸੁੱਟ ਦੀਆਂ ਦਾਸਤਾਵਾਂ ਅੱਜ ਦਿੱਲੀ ਦੇ ਅੰਦਰ ਆਮ ਚਰਚਾ 'ਚ ਨੇ। ਹੁਣ ਤੇ ਨਿਆਇਆਲੇ ਨੇ ਵੀ ਇਹ ਕਹਿਤਾ ਕਿ ਪ੍ਰਾਈਮਾ ਫੇਸੀ ਅਰਵਿੰਦ ਕੇਜਰੀਵਾਲ ਅਪਰਾਧੀ ਦਿਸ ਰਹੇ ਨੇ ਔਰ ਨਿਆਇਆਲੇ ਦੇ ਸ਼ਬਦਾਂ ਨੇ ਸ਼ਬਦਾਂ ਦਾ ਪ੍ਰਯੋਗ ਕੀਤਾ ਅਰਵਿੰਦ ਕੇਜਰੀਵਾਲ ਵਾਸਤੇ ਔਰ ਉਹਨਾਂ ਦੇ ਲਗਾਏ ਹੋਰਡਿੰਗ ਉੱਤੇ ਕਿ ਆਈ ਸੋਰ, ਪਬਲਿਕ ਨਿਊਸੈਂਸ ਨੇ। ਜਨਤਾ ਦੀ ਕਮਾਈ ਕਦੀ ਅਵੈਧ ਹੋਰਡਿੰਗ ਦੇ ਬੈਨਰ ਲਗਵਾ ਕੇ, ਹੁਣ ਕਦੀ ਪੰਜਾਹ ਗੱਡੀਆਂ ਦਾ ਕਾਫਲਾ ਲੈ ਕੇ ਵਿਪਾਸਨਾ ਕਰਨ ਜਾਂਦੇ ਨੇ। ਦਿੱਲੀ ਦੀ ਜਨਤਾ ਤੇ ਇਹਨਾਂ ਨੂੰ ਭਜਾਤਾ, ਹੁਣ ਪੰਜਾਬ 'ਚ ਜਾ ਕੇ ਕੁੰਡਲੀ ਮਾਰ ਕੇ ਬੈਠੇ ਆ। ਬੜੀ ਜਲਦੀ ਪੰਜਾਬ ਦੀ ਜਨਤਾ ਵੀ ਇਸ ਆਪਦਾ ਔਰ ਕਾਪਦਾ ਦੀ ਨਿਊਸੈਂਸ ਤੋਂ ਮੁਕਤੀ ਚਾਹੁੰਦੀ ਹੈ ਔਰ ਨਿਸ਼ਚਿਤ ਰੂਪ ਸੇ ਮੁਕਤੀ ਮਿਲੇਗੀ। ਪੰਜਾਬ ਦੇ ਅੰਦਰ ਵਿਪਾਸਨਾ ਦੇ ਬਹਾਨੇ ਔਰ ਪੰਜਾਬ ਦੀ ਫੇਰੀ ਦੇ ਬਹਾਨੇ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਜ਼ਿਲ੍ਹਿਆਂ ਚ ਆ ਕੇ ਬੈਠ ਗਈ ਹੈ ਔਰ ਵੀਆਈਪੀ ਟ੍ਰੀਟਮੈਂਟ ਲੈ ਕੇ ਦਿੱਲੀ ਦੇ ਭਗੌੜੇ, ਜ਼ਮਾਨਤਾਂ ਤੇ ਆਏ ਹੋਏ ਨੇਤਾ ਪੰਜਾਬ ਦੇ ਅੰਦਰ ਆਪਣੀ ਪਾਰਟੀ ਕਿਸ ਤਰ੍ਹਾਂ ਹੋਰ ਕਰਪਸ਼ਨ ਕਰੇ, ਉਹਦੀ ਸਿੱਖਿਆ ਦੇ ਰਿਹਾ ਹੈ। ਪੰਜਾਬ ਨੂੰ ਲੁੱਟਣ ਦੀਆਂ ਯੋਜਨਾ ਬਣਾਈਆਂ ਜਾ ਰਹੀਆਂ। ਪੰਜਾਬ ਦੀ ਜਨਤਾ ਇਹ ਬਰਦਾਸ਼ਤ ਨਹੀਂ ਕਰੇਗੀ।